ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਜਿਹੜੀ ਹੈਗੀ ਹੈ, ਇਹ ਸਲਵਾਰ ਦੇ ਉੱਪਰ ਹੈ ਕਿ ਸਲਵਾਰ ਦੇ ਵਿੱਚ ਆਪਾਂ ਕਿਹੜੀਆਂ-ਕਿਹੜੀਆਂ ਕਾਟਾਂ ਪਾਉਣੇ ਆ ਤੇ ਕਿੱਥੇ ਪੈਂਦੀਆਂ ਇਹ ਕਾਟਾਂ ਤੇ ਇਹਨਾਂ ਦੀ ਵਜ੍ਹਾ ਨਾਲ ਜਿਹੜਾ ਹੈਗਾ ਆਪਣੀ ਸਲਵਾਰ ਦੇ ਵਿੱਚ ਕੀ ਚੇਂਜਸ ਆਉਂਦੇ ਆ। ਠੀਕ ਹੈ ਜੀ। ਸਭ ਤੋਂ ਪਹਿਲਾਂ ਆਪਾਂ ਇਸ ਕਾਟ ਦੀ ਗੱਲ ਕਰਾਂਗੇ, ਜਿਹੜੀ ਆਪਾਂ ਉੱਪਰਲੀ ਸਾਈਡ ਜਿਹੜੀ ਵਲਾਂ ਵਾਲੇ ਪਾਸੇ, ਜਿਹੜੀ ਪੌਂਚੇ ਵਾਲੇ ਪਾਸੇ 1 ਇੰਚ ਦੀ ਕਾਟ ਇੱਧਰ ਨੂੰ ਟੇਢੀ ਕਰਕੇ ਦਿੰਨੇ ਆ। ਇਹ ਕਿਵੇਂ ਦੇਣੀ ਆ? ਸਭ ਤੋਂ ਪਹਿਲਾਂ ਤਾਂ ਆਪਾਂ ਇਹ ਦੇਖਣਾ ਕਿ ਮੇਰੀ ਜਿਹੜੀ ਮੈਂ ਰੈਡੀ ਕਰਨੀ ਆ ਸਲਵਾਰ, ਇਹ 32.5 ਇੰਚ ਦੀ ਲੈਂਥ ਹੈ। ਠੀਕ ਹੈ ਜੀ। ਬਿਨਾਂ ਬੈਲਟ ਤੋਂ 32.5 ਇੰਚ ਦੀ ਲੈਂਥ ਹੈ ਨੀਚੇ ਵਾਲੀ ਰੈਡੀ। ਠੀਕ ਹੈ ਜੀ। ਉਹਦੇ ਵਿੱਚ ਨਾਰਮਲ ਆਪਾਂ 1 ਇੰਚ ਪਲੱਸ ਕਰਕੇ ਅੱਧਾ ਇੰਚ ਨੀਚੇ ਪੌਂਚਾ ਜਿਹੜਾ ਆਪਾਂ ਬਣਾਉਣੇ ਹੈਗੇ ਉਧਰਲਾ ਪਾਸਾ ਮਾਰਜਨ, ਤੇ ਅੱਧਾ ਇੰਚ ਆਪਾਂ ਜਿਹੜਾ ਵਲਾਂ ਵਾਲੇ ਪਾਸੇ ਜੋੜਦੇ ਆ ਉਹ ਮਾਰਜਨ ਪਲੱਸ ਕਰਕੇ ਆਪਾਂ ਨਾਰਮਲ ਕਟਿੰਗ ਕਰਦੇ ਆ। ਪਰ ਜਦੋਂ ਆਪਾਂ ਇਹ ਕਾਟ ਪਾਉਣੀ ਹੋਵੇ ਤਾਂ ਆਪਾਂ ਜਿਹੜੀ ਹੈਗੀ ਆ ਸਲਵਾਰ ਦੀ ਲੈਂਥ ਦੇ ਵਿੱਚ 2 ਇੰਚ ਪਲੱਸ ਕਰਕੇ ਆਪਾਂ ਕਟਿੰਗ ਕਰਨੀ ਹੈਗੀ ਹੈ। ਜਿਵੇਂ ਮੈਂ ਇਹ ਜਿਹੜੀ ਕਟਿੰਗ ਹੈਗੀ ਆ 32.5 ਇੰਚ ਦੀ ਮੈਂ ਤਿਆਰ ਚਾਹੀਦੀ ਹੈ। ਸੋ ਮੈਂ ਜਿਹੜਾ ਹੈਗਾ ਇੱਧਰਲੀ ਸਾਈਡ ਤੋਂ ਤੁਹਾਨੂੰ ਦਿਖਾ ਦੇਵਾਂ ਕਿ ਮੈਂ ਜਿਹੜੀ ਹੈਗੀ ਆ 34.5 ਇੰਚ ਦੇ ਉੱਪਰ ਜਿਹੜੀ ਹੈਗੀ ਆ ਮੈਂ ਇਹ ਮਤਲਬ ਕਟਾਈ ਇਹਦੀ ਕਰ ਚੁੱਕੀ ਹਾਂ। ਠੀਕ ਹੈ ਜੀ। ਇਸ ਤੋਂ ਬਾਅਦ ਜਿਹੜਾ ਹੈਗਾ ਲਗਭਗ ਆਪਾਂ 1 ਇੰਚ ਜਿੰਨਾ, 1 ਇੰਚ ਜਿੰਨਾ ਆਪਾਂ ਇੱਥੇ ਨਿਸ਼ਾਨ ਲਗਾਵਾਂਗੇ। ਠੀਕ ਹੈ ਜੀ। ਤੇ ਇਸ ਤੋਂ ਬਾਅਦ ਜਿਹੜਾ ਹੈਗਾ ਇਹ ਵਾਲੇ ਪੀਸ, ਜੇ ਤਾਂ ਤੁਸੀਂ ਇਹਨੂੰ ਸੀਨ ਲਗਾਉਣ ਤੋਂ ਬਾਅਦ ਕਾਟ ਦੇਣਾ ਚਾਹੋ, ਤੁਹਾਡੀ ਇੱਛਾ ਹੈ, ਨਹੀਂ ਤਾਂ ਜਿਵੇਂ ਕਿ ਮੰਨ ਲਓ ਕਿ ਅੱਧੇ ਇੰਚ ਦੇ ਦਬਾਅ ਨੂੰ ਇਸ ਤਰੀਕੇ ਨਾਲ ਦੱਬਦੇ ਹੋਏ, ਅੱਧੇ ਇੰਚ ਦੇ ਕੱਪੜੇ ਨੂੰ ਇਸ ਤਰੀਕੇ ਨਾਲ ਆਪਾਂ ਨੀਚੇ ਦੱਬਦੇ ਹੋਏ ਇਸ ਤਰੀਕੇ ਨਾਲ ਆਪਾਂ ਪੀਸ ਨੂੰ ਰੱਖਾਂਗੇ। ਤੇ ਇਸ ਤੋਂ ਬਾਅਦ ਜਿਹੜਾ ਹੈਗਾ ਆਪਾਂ ਉੱਪਰ ਕੁਛ ਇਸ ਤਰੀਕੇ ਦੇ ਨਾਲ, ਜਿਵੇਂ ਕਿ ਮੰਨ ਲਓ ਇਹ ਤਾਂ ਪੌਂਚਾ ਜਿਹੜਾ ਆਪਾਂ ਵਿੱਚ ਪਾਉਣਾ ਹੈਗਾ ਇਹ ਹੈ, ਤੇ ਕੁਛ 5-6 ਇੰਚ ਅੱਗੇ ਤੱਕ ਜਿਵੇਂ ਇਸ ਤਰੀਕੇ ਨਾਲ ਤਿਰਛੀ ਜਿਹੜੀ ਕਾਟ ਆਪਾਂ ਇਹ ਪਾਵਾਂਗੇ। ਹੁਣ ਇਹ ਕਾਟ ਹੈ ਜਿਹੜੀ, ਇਹ ਪਾਉਣੀ ਕਿਉਂ ਜ਼ਰੂਰੀ ਹੈ? ਠੀਕ ਹੈ ਜੀ। ਇਸ ਤਰੀਕੇ ਨਾਲ ਜਿਹੜੀ ਹੈਗੀ ਆਪਾਂ ਕਾਟ ਪਾ ਦਿੱਤੀ ਹੈ। ਇਹਦੇ ਨਾਲ ਹੀ ਜਿਹੜਾ ਹੈਗਾ ਆਪਾਂ ਪਿਛਲੇ ਕੁੰਦਿਆਂ ਵਾਲੇ ਪੱਲੇ ਵੀ ਚੱਕਾਂਗੇ ਤੇ ਇਸ ਤਰੀਕੇ ਨਾਲ ਜਿਹੜੀ ਕਾਟ ਪਾਵਾਂਗੇ। ਪਹਿਲੀ ਗੱਲ ਤਾਂ ਇਹ ਹੈ ਕਿ ਕੁੰਦਿਆਂ ਵਾਲੇ ਪਾਸੇ 1-1 ਇੰਚ ਕੱਪੜਾ ਜਿਹੜਾ ਹੈਗਾ ਉਹ ਵੱਧ ਆ ਗਿਆ। ਫੈਲਾਅ ਦੇ ਵਿੱਚ ਸਲਵਾਰ ਆ ਜਿਹੜੀ 1-1 ਇੰਚ ਕੱਪੜਾ ਜਿਹੜਾ ਵੱਧ ਆ ਗਿਆ, ਮਤਲਬ ਕਿ ਪਿੱਛੇ ਘੇਰ ਦੇ ਵਿੱਚ ਮਾਰਜਨ ਆ ਜਿਹੜਾ ਉਹ ਜ਼ਿਆਦਾ ਬਣ ਜਾਂਦਾ। ਦੂਸਰਾ ਨੰਬਰ ਇਹ ਕਿ ਜਦੋਂ ਆਪਾਂ ਸਲਵਾਰ ਪਹਿਨਦੇ ਹਾਂ, ਕਈ ਵਾਰੀ ਇਹ ਹੁੰਦਾ ਕਿ ਆਪਣੇ ਜੇ ਆਪਾਂ ਥੋੜ੍ਹਾ ਛੋਟਾ ਸਾਈਜ਼ ਕੱਟ ਲਈਏ ਕਿ ਆਪਣੀ ਸਲਵਾਰ ਖੜ੍ਹੀ ਖੜ੍ਹੀ ਰਵੇ, ਉਸ ਵਜ੍ਹਾ ਨਾਲ ਆਪਾਂ ਥੋੜ੍ਹਾ ਸਾਈਜ਼ ਛੋਟਾ ਕਰ ਦਿੰਦੇ ਹਾਂ, ਲੈਂਥ ਘਟਾ ਦਿੰਦੇ ਹਾਂ ਆਪਣੀ ਸਲਵਾਰ ਦੀ। ਠੀਕ ਹੈ ਜੀ। ਤੇ ਆਪਣੇ ਮਗਰਲੀ ਸਾਈਡ ਤੋਂ ਜਿਹੜੇ ਹੈਗੇ ਆ ਪੈਰਾਂ ਦੇ ਜਿਹੜੇ ਗਿੱਟੇ ਹੁੰਦੇ ਆ ਉਹ ਨੰਗੇ ਹੋਣੇ ਸ਼ੁਰੂ ਹੋ ਜਾਂਦੇ ਆ। ਠੀਕ ਹੈ ਜੀ। ਇਸ ਮਤਲਬ ਪ੍ਰੋਬਲਮ ਤੋਂ ਬਚਣ ਲਈ ਕਿ ਆਪਣੀ ਮਗਰਲੀ ਸਾਈਡ ਤੋਂ ਪੈਰ ਵੀ ਜਿਹੜੇ ਉਹ ਵੀ ਢਕੇ ਰਹਿਣ ਤੇ ਸਲਵਾਰ ਵੀ ਜਿਹੜੀ ਆਪਣੀ ਉਹ ਨੀਵੀਂ ਨਾ ਹੋਵੇ। ਇਸ ਵਜ੍ਹਾ ਕਰਕੇ ਜਿਹੜਾ ਮਗਰਲੇ ਪਾਸੇ ਜਿਹੜਾ ਫੈਲਾਅ ਇਹ ਵਧਾਇਆ ਜਾਂਦਾ ਤੇ ਅਗਲੇ ਪਾਸੇ ਜਿਹੜੀ ਹੈਗੀ 1 ਇੰਚ ਦੀ ਕਾਟ ਪਾ ਕੇ ਅਗਲੀ ਸਾਈਡ ਤੋਂ ਜਿਹੜੀ ਸਲਵਾਰ ਨੂੰ ਆਪਾਂ ਪੂਰਾ ਆਪਣੇ ਨਾਪ ਦਾ ਕਟਿੰਗ ਕਰਦੇ ਆ। ਤੇ ਪਿੱਛੇ ਜਿਹੜਾ ਹੈਗਾ ਪੈਰ ਵਾਲੇ ਪਾਸੇ ਨੂੰ ਜਿਹੜਾ ਆਪਣਾ ਫੈਲਾਅ ਜ਼ਿਆਦਾ ਹੋਣ ਕਰਕੇ ਫਿਰ ਆਪਣੇ ਪੈਰ ਵੀ ਜਿਹੜੇ ਮਗਰਲੀ ਸਾਈਡ ਤੋਂ ਨੰਗੇ ਨਹੀਂ ਹੁੰਦੇ ਤੇ ਸਲਵਾਰ ਆਪਣੀ ਆਪਾਂ ਨੂੰ ਖੜੀ ਖੜੀ ਮਹਿਸੂਸ ਹੁੰਦੀ ਹੈ, ਠੀਕ ਹੈ ਜੀ। ਇਸ ਤੋਂ ਬਾਅਦ ਆਪਾਂ ਚੱਲਦੇ ਹਾਂ ਨੀਚੇ। ਇਹ ਤਾਂ ਹੋ ਗਿਆ ਆਪਣਾ ਇੱਥੋਂ ਤੱਕ ਉੱਪਰਲੀ ਕਾਟ, ਠੀਕ ਹੈ ਜੀ। ਇਸ ਤੋਂ ਬਾਅਦ ਆਪਾਂ ਆ ਜਾਂਦੇ ਹਾਂ ਇੱਥੇ ਕੁੰਦਿਆਂ ਦੇ ਉੱਪਰ। ਕੁੰਦੇ ਜਿਹੜੇ ਆਪਾਂ ਕੱਟ ਦਿੱਤੇ ਆ, ਠੀਕ ਹੈ ਜੀ। ਇਹ ਬਿਲਕੁਲ ਸਟ੍ਰੇਟ ਕੱਟੇ ਹੋਏ ਆ, ਦੇਖ ਪਾ ਰਹੇ ਹੋਵੋਗੇ ਤੁਸੀਂ। ਇਹਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਜਿਹੜੀ ਹੈਗੀ ਆ ਕਾਟ ਹੈ ਜਿਹੜੀ ਨਹੀਂ ਪਾਈ ਹੋਈ, ਬਿਲਕੁਲ ਸਿੱਧੇ ਸਟ੍ਰੇਟ ਕਟਿੰਗ ਕੀਤੇ ਹੋਏ ਆ। ਜਿਹੜੀ ਇਹ ਸਲਵਾਰ ਹੈ ਬਿਲਕੁਲ ਸਿੱਧੀ ਸੀਨ ਵਾਲੀ ਆ ਮਗਰਲੇ ਪਾਸਿਓਂ, ਜਿਵੇਂ ਪੁਰਾਣੇ ਜ਼ਮਾਨੇ ਦੇ ਵਿੱਚ ਆਪਣੀਆਂ ਪੁਰਾਣੀਆਂ ਸਲਵਾਰਾਂ ਬਿਲਕੁਲ ਸਿੱਧੀ ਸੀਨ ਵਾਲੀਆਂ ਹੁੰਦੀਆਂ ਸੀ, ਉਹ ਆ, ਠੀਕ ਹੈ ਜੀ। ਜੇ ਇਹਦੇ ਵਿੱਚ ਆਪਾਂ ਅੱਧੇ ਇੰਚ ਦਾ ਇਹ ਪੌਂਚਾ ਬਣਨ ਤੋਂ ਬਾਅਦ ਜਦੋਂ ਆਪਾਂ ਪੌਂਚਾ ਮੜ ਲੈਂਦੇ ਆ, ਉਸ ਤੋਂ ਬਾਅਦ ਇੱਥੇ ਅੱਧੇ ਕੁ ਇੰਚ ਦੀ ਕਾਟ ਪਾ ਕੇ ਪਟਿਆਲਾ ਸ਼ਾਹੀ ਸਲਵਾਰ ਦੇ ਵਾਲ ਆ ਜਿਹੜੇ ਸੈੱਟ ਕੀਤੇ ਜਾਂਦੇ ਆ। ਜੇ ਤੁਸੀਂ ਮੰਨ ਕੇ ਚੱਲੋ ਕਿ ਇੱਥੋਂ ਲੈ ਕੇ ਲਗਭਗ ਤੁਸੀਂ 10 ਇੰਚ ਅੱਗੇ ਆਓ, ਠੀਕ ਹੈ ਜੀ, ਤੇ ਇੱਥੇ ਆ ਕੇ ਤੁਸੀਂ ਲਗਭਗ 5 ਇੰਚ ਦਾ ਨਿਸ਼ਾਨ ਲਗਾਓ ਤੇ ਕੁਛ ਇਸ ਤਰੀਕੇ ਨਾਲ ਕਰਕੇ, ਠੀਕ ਹੈ ਜੀ, ਅੱਗੇ ਨੂੰ ਲੈ ਜਾਓ। ਇਹ ਐਕਸਟਰਾ ਕੱਪੜਾ ਜਿਹੜਾ ਤੁਸੀਂ ਵਿੱਚੋਂ ਕੱਢ ਦਿਓ ਤੇ ਇਹ ਤੁਹਾਡੀ ਜਿਹੜੀ ਹੈਗੀ ਆ ਨੈਰੋ ਸਲਵਾਰ ਦੀ ਜਿਹੜੀ ਬਣ ਕੇ ਕਟਿੰਗ ਤਿਆਰ ਹੁੰਦੀ ਹੈ, ਠੀਕ ਹੈ ਜੀ। ਇਹ ਆ ਕੁਛ ਕਾਟਾਂ ਜਿਹੜੀਆਂ ਸਲਵਾਰਾਂ ਦੇ ਵਿੱਚ ਪਾਈਆਂ ਜਾਂਦੀਆਂ, ਜਿਹੜੀਆਂ ਨਾਰਮਲ ਯੂਜ਼ ਦੇ ਵਿੱਚ ਆਉਂਦੀਆਂ, ਠੀਕ ਹੈ ਜੀ। ਤੇ ਜੇ ਮੇਰੇ ਦੱਸਣ ਦਾ ਤਰੀਕਾ ਤੁਹਾਨੂੰ ਵਧੀਆ ਲੱਗਿਆ ਹੋਵੇ ਤੇ ਤੁਹਾਨੂੰ ਸਮਝ ਆਈ ਹੋਵੇ ਤਾਂ ਪਲੀਜ਼ ਲਾਈਕ ਕਰ ਦਿਓ ਜੀ, ਕਮੈਂਟ ਕਰ ਦਿਓ। ਜੇ ਕੁਛ ਹਜੇ ਵੀ ਤੁਹਾਨੂੰ ਲੱਗਦਾ ਕਿ ਤੁਹਾਨੂੰ ਸਮਝ ਨਹੀਂ ਲੱਗਿਆ ਜਾਂ ਦੱਸਣ ਵਾਲਾ ਰਹਿ ਗਿਆ ਹੋਵੇ ਤਾਂ ਪਲੀਜ਼ ਇੱਕ ਕਮੈਂਟ ਕਰਿਓ ਤੇ ਮੈਂ ਤੁਹਾਨੂੰ ਜ਼ਰੂਰ ਜਵਾਬ ਦਊਂਗੀ। Thank you so much.